Assi and tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਫਿਲਮੀ ਸੰਗੀਤ ਬਾਰੇ। ਬਹੁਤ ਸਾਰੇ ਗੀਤ ਇਹੋ ਜਿਹੇ ਜਿਹੜੇ ਕਿ ਸਾਨੂੰ ਹਮੇਸ਼ਾ ਲਈ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਗੀਤ ਅੱਜ ਹੀ ਰਿਲੀਜ਼ ਹੋਇਆ ਹੋਵੇ, ਭਾਵੇਂ ਉਹ ਗੀਤ 20 ਸਾਲ ਜਾਂ 10 ਸਾਲ ਪੁਰਾਣਾ ਹੋਵੇ। ਇਸੇ ਤਰ੍ਹਾਂ ਜਿਹੜੇ ਗੀਤ ਤੁਸੀਂ ਸੁਣੇ ਹੋਣਗੇ, ਕਿਹੜਾ ਜੰਮ ਪਿਆ ਸੂਰਮਾ ਜਿਹੜਾ ਜੱਟ ਦੀ ਚੜ੍ਹਤ ਨੂੰ ਰੋਕੇ, ਜਾਂ ਫਿਰ ਜੱਟੀ ਬੁਲਬੁਲ ਵਰਗੀ, ਗਿੱਧੇ ਦੀਏ ਰਾਣੀਏ ਨੀ ਗਿੱਧੇ ਵਿੱਚ ਆ। ਕਿਹੜੀ ਕੁੜੀ ਆ ਜਿਹੜੇ ਇਸ ਗੀਤ ਤੇ ਨਹੀਂ ਨੱਚੀ ਹੋਵੇਗੀ, ਜਾਂ ਕਿਹੜਾ ਮੁੰਡਾ ਆ ਜਿਹੜਾ ਇਹਨਾਂ ਗੀਤਾਂ ਤੇ ਨਹੀਂ ਨੱਚਿਆ ਹੋਵੇਗਾ? ਸੋ ਆਪਾਂ ਗੱਲ ਕਰ ਰਹੇ ਹਾਂ ਜੰਡੂ ਲਿੱਤਰਾਂ ਵਾਲੇ ਦੀ। ਸੋ ਜੰਡੂ ਲਿੱਤਰਾਂ ਵਾਲੇ ਜੀ ਦਾ ਦੇਹਾਂਤ ਹੋ ਗਿਆ ਪਿਛਲੇ ਦਿਨੀਂ, ਪਰ ਉਹਨਾਂ ਦਾ ਜਿਹੜਾ ਸਫ਼ਰ ਆ, ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ। ਜੰਡੂ ਲਿੱਤਰਾਂ ਵਾਲੇ, ਜਲੰਧਰ ਸ਼ਹਿਰ ਦੇ ਨੇੜੇ ਉਹਨਾਂ ਦਾ ਪਿੰਡ ਸੀ ਲਿੱਤਰਾਂ ਵਾਲਾ, ਤੇ ਉਹਨਾਂ ਦਾ ਨਾਮ ਹਰਬੰਸ ਸਿੰਘ ਸੀ, ਤੇ ਉਹਨਾਂ ਨੇ ਜਿਹੜਾ ਹੈਗਾ ਆਪਣਾ ਨਾਮ ਗੀਤਾਂ ਦੇ ਵਿੱਚ ਜੰਡੂ ਲਿੱਤਰਾਂ ਵਾਲਾ, ਜਿਹੜਾ ਤੁਸੀਂ ਸੁਣਦੇ ਹੋ ਹਰੇਕ ਗਾਣੇ 'ਚ ਤਕਰੀਬਨ ਤਕਰੀਬਨ ਹੁਣ ਵੀ ਤੁਹਾਡੇ ਕੰਨੀਂ ਕੋਈ ਨਾ ਕੋਈ ਜ਼ਰੂਰ ਗੀਤ ਉਹਨਾਂ ਦਾ ਵੱਜਦਾ ਹੋਵੇਗਾ, ਕਿਉਂਕਿ ਉਹਨਾਂ ਦੇ ਗੀਤ ਸਦਾਬਹਾਰ ਗੀਤ ਹਨ। ਜੇਕਰ ਗੱਲ ਕਰੀਏ ਉਹਨਾਂ ਦੀ ਜੀਵਨੀ ਦੀ, ਤਾਂ ਉਹਨਾਂ ਨੇ 7 ਅਕਤੂਬਰ 1943 ਵਿੱਚ ਉਹਨਾਂ ਦਾ ਜਨਮ ਹੋਇਆ ਤੇ ਮੈਟ੍ਰਿਕ ਕਰਨ ਤੋਂ ਬਾਅਦ ਉਹ ਇੰਗਲੈਂਡ ਦੇ ਵਿੱਚ ਚਲੇ ਗਏ 1966 ਦੇ ਵਿੱਚ। ਉਹਨਾਂ ਕੋਲ ਉਦੋਂ 6 ਕੁ ਮਹੀਨੇ ਦਾ ਇੱਕ ਬੱਚਾ ਸੀ ਤੇ ਉਸ ਸਮੇਂ ਉਹਨਾਂ ਨੇ ਜਿਹੜਾ ਹੈਗਾ ਸਟਰਗਲ ਕੀਤੀ, ਇੰਗਲੈਂਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਲੱਗੇ ਤੇ ਨਾਲ ਹੀ ਉਹਨਾਂ ਨੇ ਆਪਣੀ ਕਲਮ ਦੇ ਰਾਹੀਂ ਲੱਖਾਂ, ਹਜ਼ਾਰਾਂ ਪੰਜਾਬੀਆਂ ਦਾ ਦਿਲ ਜਿੱਤਿਆ। ਸੋ ਉਹਨਾਂ ਦੇ ਕਈ ਗੀਤ ਸੁਪਰ ਡੂਪਰ ਹਿੱਟ ਰਹੇ ਤੇ ਜਿਨ੍ਹਾਂ ਵਿੱਚੋਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਿਵੇਂ ਕਿ ਸੂਰਮਾ ਗੀਤ, ਮੇਰੇ ਮੋਢੇ ਤੇ ਬੰਦੂਕ ਪਾਉਂਦੀ ਬੋਲੀਆਂ, ਹਰ ਇੱਕ ਨੇ ਇਹ ਗੀਤ ਸੁਣਿਆ ਹੋਵੇਗਾ, ਤੁਹਾਨੂੰ ਵੀ ਚੇਤੇ ਆ ਗਿਆ ਹੋਵੇਗਾ। ਜਿਨ੍ਹਾਂ ਜਿਨ੍ਹਾਂ ਨੇ ਜੰਡੂ ਲਿੱਤਰਾਂ ਵਾਲੇ ਜੀ ਦੇ ਗੀਤ ਸੁਣੇ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਉਣਾ। ਤੇ ਬਾਕੀ ਇਸੇ ਨਾਲ ਹੀ ਜੰਡੂ ਲਿੱਤਰਾਂ ਵਾਲਿਆਂ ਨੂੰ ਕਾਫੀ ਜ਼ਿਆਦਾ ਜਿਹੜੇ ਦਰਜਨਾਂ ਦੇ ਵਿੱਚ ਅਵਾਰਡ ਵੀ ਮਿਲੇ ਤੇ ਹੁਣ ਪਿੱਛੇ ਉਹਨਾਂ ਦਾ ਜਿਹੜਾ ਹੈਗਾ 8 ਮਾਰਚ ਨੂੰ ਦੇਹਾਂਤ ਹੋਇਆ ਇੰਗਲੈਂਡ ਦੇ ਵਿੱਚ ਤੇ 25 ਮਾਰਚ ਨੂੰ ਜਿਹੜਾ ਕਿ ਉਹਨਾਂ ਦਾ ਭੋਗ ਸੀਗਾ ਜੀ। ਆਪਾਂ ਸਾਰੇ ਰਲ ਕੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸੋ ਹੋਰ ਆਪਾਂ ਫਿਰ ਕਿਸੇ ਮੁੱਦੇ ਤੇ ਗੱਲਬਾਤ ਕਰਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।